ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਂਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤੇ ਦੋ ਰੰਗ ਦਾ ਡਿਜ਼ਾਈਨ ਹੈ ਇਹ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਚਲੋ ਜੀ, ਬਣਾਉਣੇ ਆਪਾਂ। ਆ ਫਸਟ ਵਾਲਾ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਆਹ ਵਾਲਾ ਕੁੰਡਾ ਜਿਹੜਾ ਆਪਾਂ ਇਹ ਤੋਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਇਸ ਕੁੰਡੇ ਨੂੰ ਛੱਡ ਕੇ ਜੀ ਆਪਣੇ ਆ ਹੋ ਗਏ ਚਾਰ ਕੁੰਡੇ ਹੋ ਗਏ ਜੀ। ਅੱਗੇ ਫਿਰ ਆਪਾਂ ਇਸ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਤਿੰਨ ਕੁੰਡੇ ਅੱਗੇ ਆਪਾਂ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਬਣਾਵਾਂਗੇ, ਜਿਹੜਾ ਆਪਣਾ ਆਹ ਸਿੱਧਾ ਕੁੰਡਾ, ਅਗਲੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲਾਂਗੇ। ਸਾਈਡ ਤੇ ਆਪਾਂ ਇੱਕ ਕੁੰਡਾ ਹੀ ਰੱਖਿਆ ਹੋਇਆ ਜੀ, ਇੱਕ ਹੀ ਆਪਣਾ ਫਸਟ ਤੇ ਇੱਕ ਹੀ ਆਪਾਂ ਇੱਧਰ ਰੱਖਿਆ। ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਜਿੰਨੇ ਆਪਣੇ ਕੋਟੀ ਸਵੈਟਰ ਦੇ ਕੁੰਡੇ ਆ, ਵੱਧ ਘੱਟ ਸਾਈਡਾਂ ਤੇ ਰਹਿ ਜਾਂਦੇ ਆ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ। ਇੱਥੇ ਆਪਾਂ ਆਪਣਾ ਦੂਜਾ ਕਲਰ ਲਾਵਾਂਗੇ। ਦੂਜਾ ਕਲਰ ਲਾ ਕੇ ਆਪਾਂ ਦੋ ਕੁੰਡੇ ਬਣਾ ਲਾਂਗੇ ਉਲਟੇ। ਜਿਹੜੇ ਆਪਾਂ ਆਹ ਇੱਕ ਤੋਂ ਤਿੰਨ ਬਣਾਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਆਹ ਤਿੰਨ ਕੁੰਡੇ ਆਪਾਂ ਉਤਾਰ ਲਵਾਂਗੇ।
ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਆਹ ਆਪਣਾ ਜਿਹੜਾ ਦੂਜਾ ਰੰਗ ਲਾਇਆ ਸੀ, ਆਪਾਂ ਉਲਟੇ ਪਾਸੇ ਤੋਂ ਲਾਇਆ ਸੀਗਾ। ਆਹ ਵਾਲਾ ਕੁੰਡਾ ਆਪਾਂ ਤਾਰਿਆ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਤਿੰਨਾਂ ਚੋਂ, ਇਹਨੂੰ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਅਗਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਾਂਗੇ। ਅੱਗੇ ਫਿਰ ਆਪਾਂ ਇੱਧਰੋਂ ਜਿਹੜੇ ਤਿੰਨ ਕੁੰਡੇ ਆਪਣੇ ਇੱਕ ਤੋਂ ਤਿੰਨ ਬਣਾਏ ਸੀ, ਆਪਾਂ ਹੁਣ ਘਟਾਉਣੇ ਆ। ਇੱਥੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਗੁਲਾਬੀ ਨਾਲ ਲੈ ਲਵਾਂਗੇ, ਇੱਕ ਕਰੀਮ ਕਲਰ, ਤੇ ਇਹਨੂੰ ਆਪਾਂ ਬਣਾ ਲਾਂਗੇ। ਆਹ ਵਾਲਾ ਕੁੰਡਾ ਆਪਾਂ ਖਾਲੀ ਤਾਰ ਲਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਫਿਰ ਆਪਾਂ ਸਿੰਪਲ ਬਣਾ ਲਾਂਗੇ। ਤੇ ਐਵੇਂ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਇੱਕ ਤੋਂ, ਉਹ ਆਪਾਂ ਇੱਕ ਇੱਕ ਕੁੰਡਾ ਸਾਈਡਾਂ 'ਤੇ ਘਟਾ ਦੇਣਾ। ਜਿਹੜੇ ਆਪਾਂ ਤਿੰਨ ਤਿੰਨ ਕੁੰਡੇ ਰੱਖੇ ਆ, ਉਹਨਾਂ ਨਾਲ ਲੈ ਕੇ ਆਪਾਂ ਇਹਨਾਂ ਨੂੰ ਘਟਾ ਦੇਣਾ। ਆਪਣਾ ਲਾਸਟ ਦਾ ਆ ਗਿਆ ਡਿਜ਼ਾਈਨ ਜੀ। ਹੁਣ ਆਪਾਂ ਆਪਣਾ ਲਾਵਾਂਗੇ ਕਰੀਮ ਕਲਰ। ਚਾਰ ਕੁੰਡੇ ਬਣਾ ਲਏ ਜੀ ਆਪਾਂ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ।
ਤਿੰਨ ਕੁੰਡੇ ਬਣਾ ਲਾਂਗੇ ਜੀ ਆਪਾਂ। ਆਹ ਵਾਲਾ ਕੁੰਡਾ ਆਪਾਂ ਜਿਹੜਾ ਹੁਣ ਆਪਾਂ ਨੇ ਤਿੰਨ ਕੁੰਡਿਆਂ ਦੇ ਵਿਚਲਾ ਕੁੰਡਾ ਆਹ ਵਾਲਾ, ਇਹ ਆਪਾਂ ਉਤਾਰ ਲੈਣਾ। ਇੱਕ ਆਪਾਂ ਗੁਲਾਬੀ ਤੇ ਇੱਕ ਕਰੀਮ ਕਲਰ, ਇੱਕ ਗੁਲਾਬੀ ਲੈ ਕੇ ਤਿੰਨ ਕੁੰਡੇ ਆਪਾਂ ਕਰੀਮ ਕਲਰ ਬਣਾ ਲੈਣੇ ਆ। ਲਾਸਟ ਤੇ ਆਪਣੇ ਚਾਰ ਕੁੰਡੇ ਹੋ ਜਾਣਗੇ, ਕਰੀਮ ਕਲਰ ਬਣਾ ਲੈਣੇ ਆ। ਇੱਧਰ ਵੀ ਚਾਰ ਆਪਣੇ ਕੋਲੇ ਤੇ ਇੱਧਰ ਵੀ ਚਾਰ ਹੈ ਜੀ। ਚਾਰ ਕੁੰਡੇ ਆਪਾਂ ਕਰੀਮ ਕਲਰ ਬਣਾ ਲਏ। ਹੁਣ ਆਪਾਂ ਇਸ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਫਿਰ ਕਰੀਮ ਕਲਰ ਬਣਾ ਲਾਂਗੇ। ਜਿਹੜਾ ਆਪਾਂ ਗੁਲਾਬੀ ਕੁੰਡਾ ਉਤਾਰਿਆ ਸੀ, ਇਹਦੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਾਂਗੇ ਇੱਕ ਕੁੰਡੇ ਤੋਂ। ਹੁਣ ਆਪਾਂ ਫਿਰ ਆਪਣਾ ਆਹ ਪਿੰਕ ਕਲਰ ਹੈ ਜਿਹੜਾ ਇਹ ਲਾਵਾਂਗੇ। ਦੋ ਦੋ ਸਲਾਈਆਂ ਪੈਂਦੀਆਂ ਜੀ ਇੱਕ ਰੰਗ ਦੀਆਂ। ਚਾਰ ਕੁੰਡੇ ਆਪਾਂ ਬਣਾ ਲਏ, ਆਹ ਵਾਲੇ ਤਿੰਨ ਕੁੰਡੇ ਆਪਾਂ ਉਤਾਰ ਲਾਂਗੇ। ਵਿੱਚ ਆਪਣੇ ਕੋਲੇ ਤਿੰਨ ਤਿੰਨ ਕੁੰਡੇ ਹੀ ਆ। ਤਿੰਨ ਕੁੰਡੇ ਆਪਾਂ ਪਲੇਨ ਬਣਾਏ, ਆਹ ਵਾਲੇ ਤਿੰਨ ਆਪਾਂ ਉਤਾਰ ਲਾਂਗੇ।
ਇੱਥੇ ਆਪਾਂ ਹੁਣ ਤਿੰਨ ਕੁੰਡੇ ਬਣਾ ਲਵਾਂਗੇ। ਆਹ ਵਾਲਾ ਕੁੰਡਾ ਆਪਾਂ ਫਿਰ ਇਸ ਤਰ੍ਹਾਂ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਆਪਾਂ ਉਤਾਰ ਲਾਂਗੇ। ਅਗਲਾ ਕੁੰਡਾ ਆਪਾਂ ਫਿਰ ਸਿੱਧਾ ਕਰਾਂਗੇ, ਇਸ ਤਰ੍ਹਾਂ ਨਾਲ ਲੈ ਕੇ ਅਗਲਾ ਕੁੰਡਾ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਾਂਗੇ। ਇੱਥੇ ਆਹ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਉਤਾਰ ਕੇ ਇਸ ਕੁੰਡੇ ਨੂੰ ਆਪਾਂ ਸਿੱਧਾ ਕਰਾਂਗੇ ਤੇ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਬਣਾਇਓ, ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਆਹ ਲਓ ਜੀ, ਆਪਾਂ ਬਣਾਇਆ ਡਿਜ਼ਾਈਨ ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ। ਲਾਈਕ ਬਹੁਤ ਘੱਟ ਆਉਂਦੇ ਆ ਜੀ, ਲਾਈਕ ਕਰ ਦਿਆ ਕਰੋ। ਆਪਣਾ ਤਾਂ ਖਰਚਾ ਕਿਸੇ ਚੀਜ਼ 'ਤੇ ਵੀ ਨਹੀਂ ਆਉਂਦਾ ਜੀ, ਨਾ ਲਾਈਕ ਕਰਨ 'ਤੇ ਆਉਂਦਾ, ਨਾ ਸਬਸਕ੍ਰਾਈਬ ਕਰਨ 'ਤੇ ਆਉਂਦਾ। ਤੇ ਤੁਸੀਂ ਜ਼ਰੂਰ ਕਰ ਦਿਆ ਕਰੋ ਜੀ, ਮੇਰੀ ਸਪੋਰਟ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਤੁਹਾਨੂੰ ਸਭ ਨੂੰ ਹੀ ਪਤਾ ਹੀ ਵੀਡੀਓ ਆਪਾਂ ਨੂੰ ਆਹ ਵੀਡੀਓ ਬਣਾਉਣ 'ਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਤੇ ਜੇ ਆਪਾਂ ਨੂੰ ਸਪੋਰਟ ਨਾ ਮਿਲੇ ਸਹੀ ਤਾਂ ਆਪਾਂ ਨੂੰ ਕਿੰਨਾ ਉਹ ਹੁੰਦਾ। ਤੇ ਤੁਸੀਂ ਜ਼ਰੂਰ ਜੋ ਵੀ ਮੇਰੇ ਭੈਣ ਭਰਾ ਹੈ, ਛੋਟੇ ਬੱਚੇ ਹੈ, ਕੁਛ ਵੀ ਹੈ, ਤਾਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚਲੋ ਜੀ, ਜੇ ਕੋਈ ਗਲਤੀ ਹੋ ਜੇ ਤਾਂ ਮਾਫ ਕਰਿਓ ਜੀ।